vasda punjab ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਲਗਨ ਸੇਠ ਹਾਜ਼ਰ ਹਾਂ ਇੱਕ ਨਵੀਂ ਚੋਣ ਚਰਚਾ ਲੈ ਕੇ। ਸਾਡੇ ਨਾਲ ਮੌਜੂਦ ਰਹਿਣਗੇ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ। ਸਰ, ਬਹੁਤ ਬਹੁਤ ਸਵਾਗਤ ਹੈ।
ਬਹੁਤ ਧੰਨਵਾਦ ਜੀ, ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ।
ਅੱਜ ਪੱਚੀ ਤਰੀਕ ਹੈ ਤੇ ਅੱਜ ਆਪਾਂ ਜਾਣਦੇ ਕਿ ਅੱਜ ਭਾਰਤ ਦੇ ਵਿੱਚ ਛੇਵੇਂ ਗੇੜ ਦੀ ਚੋਣਾਂ ਹੋਈਆਂ ਨੇ ਤੇ VOTING ਪਈ ਹੈ, ਤੇ ਹਾਲਾਂਕਿ ਇਹਦੇ ਬਦਲੇ ਜੋ VOTING ਪ੍ਰਤੀਸ਼ਤ ਹੈ ਹਾਲੇ ਸਾਹਮਣੇ ਨਹੀਂ ਆਈ, ਉਹਨੂੰ ਸਮਾਂ ਲੱਗੇਗਾ, ਪਰ ਅੱਜ ਦੇ ਦਿਨ ਲਈ ਕੀ ਖਾਸ ਚਰਚਾਵਾਂ ਰਹੀਆਂ ਨੇ?
ਅੱਜ ਦੀ ਜਿਹੜੀ ਛੇਵੇਂ ਗੇੜ ਦੀ ਹੋਈ ਹੈ ਚੋਣ, ਉਹ 'ਚ ਤਾਂ ਪੰਜਾਬ ਦੇ ਨਾਲ ਲੱਗਦੇ ਹਰਿਆਣਾ ਤੇ ਦਿੱਲੀ 'ਚ ਵੀ ਛੇਵੇਂ ਗੇੜ 'ਚ ਜਿਹੜੀ ਹੈ VOTING ਹੋਈ ਹੈ।
ਜੀ
ਔਰ ਟੋਟਲ ਜਿਹੜੀ ਹੈ ਅਠਵੰਜਾ ਹਲਕਿਆਂ 'ਚ, ਉਹ 'ਚ ਯੂਪੀ ਵੀ ਆ ਜਾਂਦਾ, ਪੱਛਮੀ ਬੰਗਾਲ ਵੀ ਆ ਜਾਂਦਾ, ਜੰਮੂ ਵੀ ਆ ਜਾਂਦਾ, ਹੋਰ ਵੀ ਇੱਕ ਦੋ ਸਟੇਟਾਂ ਨੇ ਜਿੱਥੇ ਅੱਜ VOTING ਹੋਈ ਹੈ ਛੇਵੇਂ ਗੇੜ 'ਚ। ਤੇ ਖਾਸ ਜਿਹੜਾ ਪੰਜਾਬੀਆਂ ਦਾ ਕਹਿ ਲਓ ਜਾਂ ਪੰਜਾਬ ਵਾਲਿਆਂ ਦਾ ਇੰਟਰਸਟ ਹੈ, ਉਹ ਹਰਿਆਣਾ ਤੇ ਦਿੱਲੀ 'ਚ ਤਾਂ ਹੈਗਾ ਹੀ ਹੈ, ਕਿਉਂਕਿ ਜੇ ਇੱਥੋਂ ਦੀ ਗੱਲ ਕਰ ਲਈਏ ਤਾਂ ਦਿੱਲੀ ਤੇ ਪੰਜਾਬ ਦੀ ਜਿਹੜੀ aam aadmi party ਦੀ ਸਾਂਝ ਹੈ, ਹਰਿਆਣਾ ਵੀ ਵਿਚਾਲੇ ਆ ਜਾਂਦਾ, ਜਾਂ ਕਿਸਾਨੀ ਸੰਘਰਸ਼ ਚੱਲਿਆ ਤਾਂ ਹਰਿਆਣਾ ਤੇ ਪੰਜਾਬ ਦੇ ਕਿਸਾਨਾਂ ਨੇ ਇਕੱਠੇ ਹੋ ਕੇ ਲੜਿਆ ਉਹ ਸੰਘਰਸ਼।
ਬਿਲਕੁਲ। ਹੂੰ
ਅੱਜ ਵੀ ਜੇ ਭਾਜਪਾ ਦਾ ਵਿਰੋਧ ਕਰ ਰਹੇ ਆ ਤਾਂ ਦੋਵਾਂ ਸਟੇਟਾਂ 'ਚ ਹੀ ਇਕੱਠੇ ਤੌਰ 'ਤੇ ਹੀ ਕਰ ਰਹੇ ਆ ਜਿਹੜੇ ਕਿਸਾਨ ਵੀ ਨੇ, ਔਰ ਖਾਸ ਕਰ ਇੰਟਰਸਟ ਵੀ ਬਣ ਜਾਂਦਾ ਜਦੋਂ ਨੇੜੇ ਨਾਲ ਦੇ ਉਹ 'ਚ ਹੋਵੇ, ਗੁਆਂਢੀਆਂ ਦੇ ਉਹ 'ਚ ਹੋਵੇ, ਹੈ ਨਾ, ਅਤੇ ਪ੍ਰਭਾਵ ਵੀ ਪੈਂਦਾ ਨੇੜਲੇ ਹਲਕਿਆਂ ਦਾ।
ਬਿਲਕੁਲ। ਹੂੰ ਬਿਲਕੁਲ। ਹੂੰ
ਔਰ ਇਹ ਜਿਹੜੀਆਂ ਭਾਵੇਂ ਜਿਹੜੇ ਤੁਸੀਂ ਸ਼ੁਰੂਆਤ ਕਰ ਹੀ ਦਿੱਤੀ ਵੀ ਜਿਹੜੇ ਚੋਣ ਅੰਕ, ਜਿਹੜੇ ਵੋਟ ਪ੍ਰਤੀਸ਼ਤ ਦੇ ਅੰਕੜੇ ਆ, ਉਹ ਤਾਂ ਲੇਟ ਆਉਣਗੇ, ਦੇਰ ਨਾਲ ਆਉਣਗੇ, ਅਤੇ ਪਰ ਜਿਹੜੀਆਂ ਅੱਜ ਦੀਆਂ ਖਾਸ ਰਹੀਆਂ ਚਰਚਾਵਾਂ ਜਾਂ ਖਾਸ ਮੀਡੀਆ 'ਚ ਜਿਹੜੀਆਂ ਚੁਸਕੀ ਰਹੀ ਹੈ, ਕਹਿ ਲਈਏ, ਗੱਲ ਕਰ ਲਈਏ, ਉਹ ਰਹੀ ਹੈ ਕਿ ਜਿਹੜੀ Gandhi ਪਰਿਵਾਰ ਨੇ ਅੱਜ ਜਿਹੜੀ ਹੈ, ਚਾਹੇ ਉਹ ਰਾਹੁਲ Gandhi ਸੀ, ਚਾਹੇ ਪ੍ਰਿਯੰਕਾ Gandhi ਸੀ, ਚਾਹੇ ਸੋਨੀਆ Gandhi, ਉਹਨਾਂ ਨੇ ਜਿਹੜੀ ਅੱਜ ਝਾੜੂ 'ਤੇ ਮੋਹਰ ਲਾਈ ਹੈ।
ਹੂੰ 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 ਹੂੰ
ਅਤੇ Kejriwal ਜਿਹੜੇ ਅਰਵਿੰਦ Kejriwal, ਉਹਨਾਂ ਨੇ ਪਰਿਵਾਰ ਸਮੇਤ, ਸੁਨੀਤਾ Kejriwal ਵੀ ਜਾਂ ਉਹਨਾਂ ਦੇ ਫਾਦਰ ਸਾਹਿਬ ਜਾਂ ਪਰਿਵਾਰ ਨੇ, ਉਹਨਾਂ ਨੇ ਪੰਜੇ 'ਤੇ ਮੋਹਰ ਲਾਈ। ਇਹ ਇਹ ਤੇ ਮੀਡੀਆ ਨੇ ਬੜੀ ਹਾਂ ਬੜੀ ਚੁਸਕੀ ਲਈ ਹੈ ਅੱਜ, ਹੈ ਨਾ, ਕਿਉਂਕਿ ਚਲੋ ਇਹ 'ਚ ਇੱਕ ਖੂਬਸੂਰਤੀ ਵੀ ਹੈਗੀ ਹੈ ਇੰਡੀਆ ਅਲਾਇੰਸ ਦੀ ਜੇ ਕਹਿ ਲਈਏ ਤਾਂ।
ਵੱਡੀ ਗੱਲ ਹੈ।
ਔਰ ਇਹ ਰਾਹੁਲ Gandhi ਆਪਣੀਆਂ ਚੋਣ ਰੈਲੀਆਂ 'ਚ ਬੋਲਦਾ ਵੀ ਰਿਹਾ, ਹੈ ਨਾ, ਵੀ ਇਸ ਤਰ੍ਹਾਂ ਅਸੀਂ ਮਤਲਬ ਜਿਹਨੂੰ ਕਹਿ ਲਓ ਵੀ ਮੋਦੀ ਨੂੰ ਪਾਸੇ ਕਰਨ ਲਈ ਜਿਹੜੀ ਇੱਕ ਸਾਂਝ ਹੈ, ਇਹ ਇਕੱਲੀ ਇਹ ਇੰਡੀਆ ਅਲਾਇੰਸ ਹੋਰ ਵੀ ਹੈਗੀਆਂ ਨੇ ਧਿਰਾਂ।
ਹੂੰ ਜੀ।
ਔਰ ਕਈ ਜੇ ਤੇ ਗੱਲ ਕਰ ਲਈਏ ਤਾਂ ਮਤਲਬ ਇਹ ਵੀ ਹੈ ਵੀ ਕਈ ਅਣਸਰਦੇ ਵੀ ਸਮਝੌਤੇ ਹੋਏ ਵੀ ਮੋਦੀ ਨੂੰ ਪਾਸੇ ਕਰਨਾ, ਤੇ ਕਈ ਅਣਸਰਦੇ ਵੀ ਸਾਂਝ ਪਈਆਂ।
ਹੂੰ
ਭਾਵੇਂ ਚਲੋ ਕਾਂਗਰਸ ਦੀ ਤੇ aam aadmi party ਦੀ ਤਾਂ ਪੁਰਾਣੀ ਵੀ ਸਾਂਝ ਰਹੀ ਹੈ, ਵਿਧਾਨ ਸਭਾ ਚੋਣਾਂ 'ਚ ਵੀ ਜਦੋਂ ਸ਼ੁਰੂਆਤ ਹੁੰਦੀ ਹੈ ਉਦੋਂ ਸਾਂਝੀ ਸਰਕਾਰ ਬਣੀ ਸੀ, ਹੈ ਨਾ, ਭਾਵੇਂ ਉਹ ਚੱਲੀ ਨਹੀਂ ਸੀ, ਟੁੱਟ ਗਈ ਸੀ।
ਬਿਲਕੁਲ। ਹੂੰ ਜੀ।
ਤੇ ਖੈਰ ਉਹ ਉਹ ਤੇ ਮੀਡੀਆ ਨੇ ਬੜੀ ਚੁਸਕੀ ਲਈ ਹੈ, ਹੈ ਨਾ, ਬਈ ਉਹ ਕਿਉਂਕਿ ਜਿਹੜੀ ਸਿਵਲ ਲਾਈਨ 'ਚ ਜਿੱਥੋਂ ਜਿਹੜਾ ਹੈਗਾ ਚਾਂਦਨੀ ਚੌਂਕ ਵਾਲਾ ਹਲਕਾ ਹੈ, ਜਿੱਥੇ Kejriwal ਪਰਿਵਾਰ ਨੇ VOTING ਕੀਤੀ, ਉੱਥੋਂ ਕਾਂਗਰਸ ਪਾਰਟੀ ਦੇ ਜੇ ਪੀ ਅਗਰਵਾਲ ਸੀਗੇ, ਤੇ ਦੂਜੇ ਪਾਸੇ ਜਿੱਥੇ ਗਾਂਧੀ ਪਰਿਵਾਰ ਨੇ ਕੀਤੀ ਆ, ਉੱਥੇ ਇੰਡੀਆ ਅਲਾਇੰਸ ਵੱਲੋਂ aam aadmi party ਦੇ, ਔਰ aam aadmi party ਦਿੱਲੀ 'ਚ ਚਾਰ ਹਲਕਿਆਂ 'ਤੇ ਔਰ ਜਿਹੜੀ ਹੈਗੀ ਆ ਕਾਂਗਰਸ ਤਿੰਨ ਹਲਕਿਆਂ 'ਚ ਚੋਣ ਲੜੀ ਆ, ਹੈ ਨਾ।
ਹੂੰ ਜੀ ਜੀ। ਹੂੰ ਹੂੰ ਜੀ
ਤੇ ਜੇ ਇੱਥੋਂ ਦੀ ਗੱਲ ਕਰ ਲਈਏ ਹਰਿਆਣੇ 'ਚ, ਹਰਿਆਣੇ 'ਚ ਇਕੱਲੇ ਕੁਰੂਕਸ਼ੇਤਰ ਹਲਕੇ ਤੋਂ ਹੀ ਮਤਲਬ aam aadmi party ਦਾ ਉਮੀਦਵਾਰ ਸੀਗਾ, ਉਹਦਾ ਆਪਾਂ ਜ਼ਿਕਰ ਕਰ ਲੈਂਦੇ ਹਾਂ ਨਵੀਨ ਜਿੰਦਲ, ਹੈ ਨਾ, aam aadmi ਪਾਰਟੀ ਦੇ।
ਹੂੰ ਜੀ
ਤੇ ਦੂਜੇ ਨੌ ਹਲਕਿਆਂ 'ਚ ਕਾਂਗਰਸ ਸੀ। ਮਤਲਬ ਇਹ ਜਿਹੜੀ ਦਿੱਲੀ ਦੀ ਉਹ ਉੱਤੇ ਕਾਫੀ ਅੱਜ ਮੀਡੀਆ 'ਚ ਵੀ ਸੀ, ਔਰ ਉਹ ਤੋਂ ਬਾਅਦ ਪ੍ਰਿਯੰਕਾ ਨੂੰ ਸਵਾਲ ਵੀ ਹੋਇਆ ਵੀ ਤੁਸੀਂ ਉਹ, ਉਹਨਾਂ ਨੇ ਵੀ ਇਹੀ ਕਿਹਾ ਵੀ ਇਹ ਸਾਡੀ ਸਾਂਝ ਹੈ ਇੱਕ, ਹੈ ਨਾ, ਔਰ ਹਾਂ ਇੱਕ ਸੁਨੇਹਾ ਵੀ ਹੈ ਗਠਬੰਧਨ, ਹਾਂ ਖੂਬਸੂਰਤੀ ਵੀ ਹੈ ਇਹ, ਹੈ ਨਾ।
ਹੂੰ ਇੱਕ ਹਿਸਾਬ ਦੀ ਗਠਬੰਧਨ ਦੀ ਖੂਬਸੂਰਤੀ ਹੋ ਗਈ ਹੈ। ਹੂੰ
ਔਰ ਜਿਹੜੀ ਆ ਹੋਰ ਵੀ ਜੇ ਦੇਖਿਆ ਜਾਵੇ ਤਾਂ ਇੱਕ ਵੱਡੇ ਚਿਹਰੇ ਕਰਕੇ ਤੇ ਥੋੜ੍ਹੀ ਚਰਚਾ ਹੋ ਗਈ, ਵੈਸੇ ਤਾਂ ਰੂਟੀਨ 'ਚ ਗੱਠਜੋੜ ਹੁੰਦਾ ਹੀ ਆ, ਹੈ ਨਾ।
ਬਿਲਕੁਲ ਬਿਲਕੁਲ
ਔਰ ਬਹੁਤ ਸਾਰੇ ਜੇ ਪੰਜਾਬ 'ਚ ਵੀ ਦੇਖੀਏ ਤਾਂ ਜਿਵੇਂ ਅਕਾਲੀ ਭਾਜਪਾ ਗੱਠਜੋੜ ਰਹੀ ਹੈ ਜਾਂ akali dal ਤੇ ਬਸਪਾ ਦਾ ਗੱਠਜੋੜ ਰਿਹਾ ਔਰ ਕਾਂਗਰਸ ਦਾ ਵੀ ਰਿਹਾ, ਹੈ ਨਾ, ਬਸਪਾ, ਇਹ ਇਹ ਸਾਂਝ ਤਾਂ ਚਲੋ ਖੈਰ ਅੱਜ ਵੱਡੇ ਚਿਹਰੇ ਦੇ ਕਰਕੇ ਇਹਦੀ ਚਰਚਾ ਹੋਈ ਆ।
ਬਿਲਕੁਲ।
ਔਰ ਜੇ ਪੰਜਾਬ ਨਾਲ ਜੋੜ ਕੇ ਗੱਲ ਕਰੀਏ ਤਾਂ ਪੰਜਾਬ 'ਚ ਵੀ ਇਹ ਕਹਿ ਲਈਏ ਵੀ ਇੱਕ ਸੁਨੇਹਾ ਜਿਹਾ ਵੀ ਆ ਗਿਆ, ਹੈ ਨਾ।
ਇਹ ਵੱਡੀ ਗੱਲ ਹੈ ਕਿ ਵੀ ਇੱਕ ਪਾਸੇ ਜਦੋਂ ਬੰਦਾ ਦੇਖਦਾ ਕਿ ਵੀ ਮੇਰਾ ਲੀਡਰ ਕੀ ਕਰ ਰਿਹਾ ਜਾਂ ਮੇਰਾ, ਹੈ ਨਾ।
ਹਾਂ ਚਲੋ ਇਹ ਵੈਸੇ ਵੈਸੇ ਤੁਸੀਂ ਦੇਖਿਆ ਹੋਊਗਾ ਜਦੋਂ ਹੁਣ ਮੋਦੀ ਸਾਹਿਬ, ਨਰਿੰਦਰ ਮੋਦੀ ਜੀ ਦਾ ਦੋ ਦਿਨ ਦਾ ਦੌਰਾ ਰਿਹਾ ਪੰਜਾਬ ਦਾ, ਤਾਂ ਉਹਨਾਂ ਨੇ ਇਸ ਮੁੱਦੇ 'ਤੇ ਤਾਂ ਬੜਾ ਉਹਨਾਂ ਨੇ ਸ਼ੁਰੂਆਤ ਹੀ ਇੱਥੋਂ ਕੀਤੀ ਸੀ ਆਪਦੇ ਭਾਸ਼ਣ ਦੀ ਵੀ ਇਹ ਤੁਹਾਨੂੰ ਗੁੰਮਰਾਹ ਕਰ ਰਹੇ ਆ ਪੰਜਾਬੀਆਂ ਨੂੰ, ਦਿੱਲੀ 'ਚ ਇਕੱਠੇ ਨੇ, ਹੈ ਨਾ, ਨਾ ਕਾਂਗਰਸ ਤੇ aam aadmi party, ਹੈ ਨਾ।
ਹੂੰ ਜੀ ਹੂੰ ਤੇ ਪੰਜਾਬ 'ਚ ਅਲੱਗ-ਅਲੱਗ ਹੈ। ਹੂੰ
ਅਤੇ ਇਹ ਇਹ ਤੋਂ ਉਹਨਾਂ ਨੇ ਸ਼ੁਰੂਆਤ ਵੀ ਕੀਤੀ ਔਰ ਵਿਰੋਧੀ ਇਸ ਗੱਲ 'ਤੇ ਨਿਸ਼ਾਨੇ 'ਤੇ ਵੀ ਰਹੀ ਹੈ ਕਾਂਗਰਸ ਤੇ aam aadmi ਪਾਰਟੀ। ਔਰ ਪੰਜਾਬ 'ਚ ਵੀ ਜੇ ਦੇਖਿਆ ਜਾਵੇ ਤਾਂ ਬਹੁਤ ਜ਼ੋਰ ਲੱਗਿਆ ਸੀਗਾ, ਪਰ ਇੱਥੇ ਜਿਹੜੀ ਆਪਸੀ ਸਾਂਝ ਬਣ ਨਹੀਂ ਸਕੀ।
ਹੂੰ
ਭਾਵੇਂ ਜੇ ਲੁਧਿਆਣੇ 'ਚ ਬਿੱਟੂ ਦੀ ਗੱਲ ਕਰ ਲਈਏ ਤਾਂ ਬਿੱਟੂ ਨੇ ਤਾਂ ਹਮਾਇਤ ਵੀ ਕੀਤੀ ਸੀ ਜਦੋਂ ਕਾਂਗਰਸ ਸੀਗੇ ਵੀ ਸਮਝੌਤਾ ਹੋਣਾ ਚਾਹੀਦਾ, ਪਰ ਉਹ 'ਚ ਪ੍ਰਤਾਪ ਬਾਜਵਾ ਲਾ ਲਓ ਜਾਂ ਆਸ਼ੂ ਜਾਂ ਰਾਜਾ ਵੜਿੰਗ, ਇਹ ਇਹਨਾਂ ਨੇ ਨਹੀਂ ਇਹ ਸਾਂਝ ਮੰਨੇ, ਜਾਂ bhagwant mann ਵੀ, ਕਿਉਂਕਿ ਉਹਦੇ ਕਾਰਨ ਹੋਰ ਵੀ ਹੈ ਕਈ, ਕਿਉਂਕਿ ਜਿਹੜਾ ਕਾਂਗਰਸ ਦਾ ਕੇਡਰ ਹੈ ਇਹਨਾਂ ਨੂੰ ਇਹ ਲੱਗਦਾ ਸੀ ਕਿਉਂਕਿ ਸਤਾਈ ਦਾ ਬਹੁਤ ਜ਼ਿਆਦਾ ਲੈ ਕੇ ਚੱਲ ਰਹੇ ਆ ਵੀ ਜਿਹੜੀ ਸੱਤਾਧਾਰੀ ਧਿਰ ਹੁੰਦੀ ਆ ਉਹ ਉਹ ਕੇਡਰ ਦੂਜਾ ਖਾ ਜਾਂਦੀ ਹੈ ਵਿਰੋਧੀ ਧਿਰ ਦਾ, ਹੈ ਨਾ, ਵੀ ਕਿਤੇ ਕਾਂਗਰਸ ਦੇ ਕੇਡਰ ਨੂੰ ਨਾ ਖਾ ਜਾਣ।
ਬਿਲਕੁਲ। ਹੂੰ ਹੂੰ ਬਿਲਕੁਲ।
ਮਤਲਬ ਇੱਥੇ ਚਲੋ ਇਹ ਵੱਖ-ਵੱਖ ਲੜ ਰਹੇ ਆ, ਪਰ ਇੱਕ ਰਾਹ ਜਿਹਾ ਜ਼ਰੂਰ ਖੁੱਲ੍ਹ ਜਾਂਦਾ ਕਈਆਂ ਦਾ ਹੁੰਦਾ ਨਾ ਮਨ, ਜਿਵੇਂ ਜਿਹੜੀ ਤੁਸੀਂ ਸਵਾਲ ਵੀ ਕੀਤਾ।
ਹੂੰ ਇੱਕ ਹਿਸਾਬ ਦਾ ਹੈ ਵੀ ਕਿ ਵੀ ਬੰਦਾ ਕਹਿੰਦਾ ਨਾ ਵੀ ਮੇਰੇ ਲੀਡਰ ਜੋ ਕਰ ਰਿਹਾ ਮੈਂ ਉਹੀ ਕਰੂੰਗਾ।
ਹਾਂ ਹਾਂ ਲੀਡਰ ਤੁਸੀਂ ਇਹ ਸਵਾਲ ਵੀ ਇੱਕ ਹਾਂ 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 ਜੇ ਇਹ ਇਹ ਹੋਈ ਹੈ ਨਾ
ਲੀਡਰ ਨੇ ਸੁਨੇਹਾ ਦੇਤਾ ਵੀ ਅਸੀਂ ਤਾਂ ਐਂ ਚ ਕਰ ਸਕਦੇ ਹਾਂ। ਹੁਣ ਇੱਥੇ ਵੀ ਪੰਜਾਬ 'ਚ ਹੋ ਸਕਦਾ ਵੀ ਮੈਂ ਫਲਾਣੀ ਪਾਰਟੀ ਨਾਲ ਸੰਬੰਧਿਤ ਹਾਂ, ਪਰ ਮੇਰਾ ਵੋਟ ਪਾਣਾ ਦੂਜੀ ਪਾਰਟੀ ਨੂੰ ਮੰਨਣਾ, ਉਹ ਪਾ ਸਕਦਾ।
ਆ ਇਹ ਇਹ ਜ਼ਰੂਰ ਹੋ ਜਾਂਦਾ ਵੀ ਕਈਆਂ ਦਾ ਮਨ ਹੁੰਦਾ ਬਈ ਹੁਣ ਉਹਨਾਂ ਦੇ ਲੀਡਰਾਂ ਨੇ ਉਹਨਾਂ ਲਈ ਰਾਹ ਜਿਹਾ ਜ਼ਰੂਰ ਖੋਲ੍ਹਤਾ ਵੀ ਜੇ ਕਿਸੇ ਕਾਂਗਰਸ ਦਾ ਮਨ ਕਰੇ ਵੀ ਮੈਂ ਝਾੜੂ ਨੂੰ ਪਾਉਣੀ ਹੈ ਤੇ ਝਾੜੂ ਵਾਲੇ ਦਾ ਮਨ ਕਰੇ ਵੀ ਮੈਂ ਕਾਂਗਰਸ ਨੂੰ ਪਾਉਣੀ ਹੈ, ਤਾਂ ਉਹ ਰਸਤਾ ਜਿਹਾ ਇੱਕ ਜ਼ਰੂਰ ਖੁੱਲ੍ਹ ਗਿਆ, ਹੈ ਨਾ।
ਹਾਂ ਮੈਂ ਆਮ ਹਾਂ ਖੁੱਲ੍ਹ ਗਿਆ ਇੱਕ ਹਿਸਾਬ।
ਹਾਂ ਹਾਂ ਅਤੇ ਜੇ ਇਹਨੂੰ ਅੱਗੇ ਵੀ ਗੱਲ ਨੂੰ ਵਧਾ ਲਈਏ ਵੀ ਕਈ ਵਾਰੀ ਇਹ ਵੀ ਹੁੰਦਾ ਨਾ ਵੀ ਸਹੁੰ ਖਾਣ ਯੋਗ ਵੀ ਹੋ ਜਾਂਦਾ ਬੰਦਾ ਵੀ, ਹੈ ਨਾ, ਵੀ ਹੁਣ ਉਹ ਉਹ ਹੁੰਦਾ ਨਾ ਇੱਕ ਵੀ ਕਈ ਥਾਵਾਂ 'ਤੇ ਜਿਹੜੇ ਲੀਡਰ ਨੇ ਜਦੋਂ ਆਪਦੇ ਕਿਸੇ ਟਿਕਟ ਨਹੀਂ ਮਿਲਦੀ ਅਤੇ ਦੂਜੇ ਪਾਰਟੀ ਵਾਲੇ ਦਾ ਵਿਰੋਧ ਕਰਦੇ ਆ, ਤਾਂ ਇਹ ਇਹ ਪੰਜਾਬ ਦਾ ਕਲਚਰ ਵੀ ਹੈਗਾ ਕਈ ਜਿਹੜੇ ਲੀਡਰ ਨੇ, ਕਿਉਂਕਿ ਉਹ 'ਚ ਹੁੰਦਾ ਵੀ ਆਪਦੇ ਜਿਹੜੇ ਸੰਗੀ ਸਾਥੀ ਹੁੰਦੇ ਆ ਉਹਨਾਂ ਨੂੰ ਕਹਿ ਦੇਣਾ ਵੀ ਤੁਸੀਂ ਦੂਜੇ ਪਾਸੇ ਸਪੋਰਟ ਕਰਦੇ ਹੋ, ਆਪ ਜਿਹੜੀ ਵੋਟ ਪਾਉਣੀ ਹੁੰਦੀ ਆ ਉਹਨੂੰ ਹੀ ਪਾਉਣੀ ਹੁੰਦੀ ਆ, ਆਪਦੇ ਚੋਣ ਨਿਸ਼ਾਨ ਨੂੰ ਜਾਂ ਆਪਦੇ ਸਾਥੀ ਨੂੰ, ਤਾਂ ਕਿ ਵੀ ਕੱਲ੍ਹ ਨੂੰ ਕਿਤੇ ਸਹੁੰ ਖਾਣੀ ਪੈ ਜੇ ਤਾਂ ਬੰਦਾ ਸਹੁੰ, ਹਾਂ ਹਾਂ ਮੈਂ ਮੈਂ ਜੀ ਸਹੁੰ ਖਾ ਲੈਂਦਾ, ਮੈਂ ਤਾਂ ਤੁਹਾਡੀ ਸਪੋਰਟ ਕੀਤੀ ਹੈ।
ਹੂੰ ਬਿਲਕੁਲ। ਹੂੰ ਜੀ ਤਾਂ ਮੈਂ ਯਾਰ ਨਾਲ ਤਾਂ ਖੜਾ ਕਿਤੇ।
ਕਿਉਂਕਿ ਜਦੋਂ ਬਾਅਦ 'ਚ ਇਹ ਵੋਟਾਂ ਤੋਂ ਬਾਅਦ ਖਾਸ ਕਰ ਜੇ ਜਿੱਤ ਜੇ ਫਿਰ ਤਾਂ ਨਹੀਂ ਹੁੰਦੀ ਇਹ 'ਤੇ ਚਰਚਾ, ਜੇ ਹਾਰ ਜੇ ਤਾਂ ਫਿਰ ਅੰਦਰ ਬਹੁਤ ਕੁਝ ਫਰੋਲਿਆ ਜਾਂਦਾ ਵੀ ਕਿਹਨੇ ਸਪੋਰਟ ਕੀਤੀ ਹੈ, ਕਿਹਨੇ ਨਹੀਂ ਕੀਤੀ, ਕੀ ਕਾਰਨ ਹੋਏ ਹਾਰ ਦੇ।
ਬਿਲਕੁਲ,
ਤੇ ਉਦੋਂ ਫਿਰ ਕਈ ਲੀਡਰਾਂ ਨੂੰ ਹੁੰਦਾ ਵੀ ਜੇ ਕਿਤੇ ਸਹੁੰ ਖਾਣੀ ਪੈ ਜੇ ਤਾਂ ਫਿਰ ਮੈਂ ਮੈਂ ਤਾਂ ਜੀ ਤੁਹਾਨੂੰ ਹੀ ਪਾਈ ਆ ਵੋਟ, ਹੈ ਨਾ, ਵੀ ਚਲੋ ਹੁਣ ਉਹ ਸਹੁੰ ਖਾਣ ਦੀ ਲੋੜ ਨਹੀਂ ਗੀ, ਵੀ ਰਾਹ ਜਿਹਾ ਖੁੱਲ੍ਹ ਗਿਆ ਵੀ ਮੈਂ ਤਾਂ ਯਾਰ ਸਾਡੇ ਲੀਡਰ ਨੇ ਉੱਧਰ ਪਾਈ ਸੀ।
ਦੱਸ ਸਕਦੇ। ਹੁਣ ਤਾਂ ਮਤਲਬ ਸ਼ਰੇਆਮ ਕਹਿ ਸਕਦੇ ਪਾਈ ਆ।
ਹਾਂ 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 ਵੈਸੇ ਤਾਂ ਚਲੋ ਜਿਹੜੀ ਵੋਟ ਹੈ ਉਹ ਤਾਂ ਤੁਹਾਡਾ ਹਰੇਕ ਨਾਗਰਿਕ ਦਾ ਆਪਦਾ ਅਧਿਕਾਰ ਹੈ, ਉਹ ਜਿੱਥੇ ਮਰਜ਼ੀ ਪਾਵੇ, ਆਜ਼ਾਦ ਹੈ, ਹੈ ਨਾ।
ਜੀ
ਭਾਵੇਂ ਇੱਥੇ ਚਲੋ ਕਈ ਕੁਛ ਲਾਲਚ ਕਈ ਕੁਛ ਹੋ ਜਾਂਦਾ, ਪਰ ਹੁਣ ਇਹ ਰਸਤਾ ਜਿਹਾ ਜ਼ਰੂਰ ਖੁੱਲ੍ਹ ਗਿਆ ਵੀ ਕੋਈ ਨਾ ਯਾਰ ਮੈਂ ਜੇ ਜੇ ਉੱਪਰਲੇ ਲੈਵਲ 'ਤੇ ਵੀ ਦੇਖੀਏ ਜਾ ਕੇ ਤਾਂ ਸਾਂਝ ਇਕੱਠਿਆਂ ਨੇ ਬੈਠਣਾ, ਤਾਂ ਲੋਕ ਸਭਾ 'ਚ ਚੇਅਰ ਤਾਂ ਇਕੱਠੀਆਂ ਹੀ ਲੱਗਣੀਆਂ, ਭਾਵੇਂ ਸੱਤਾਧਾਰੀ ਧਿਰ 'ਚ ਆ ਜਾਣ ਭਾਵੇਂ ਵਿਰੋਧੀ 'ਚ ਆ ਜਾਣ, ਬੈਠਣਾ ਤਾਂ ਇਕੱਠਿਆਂ ਨਹੀਂ ਹੈ ਨਾ, ਹੈ ਨਾ।
ਬਿਲਕੁਲ। ਜੀ ਬਿਲਕੁਲ।
ਹਾਂ, ਜਿਵੇਂ ਬਿੱਟੂ ਦੀ ਅਤੇ bhagwant mann ਦੀ ਸਾਂਝ ਵੀ ਉੱਥੇ ਇਕੱਠੇ ਬੈਠਦੇ ਕਰਕੇ ਸੀਗੀ ਨਾ, ਹੈ ਨਾ।
ਹੂੰ ਬਿਲਕੁਲ।
ਅਤੇ ਖੈਰ ਛੇਵੇਂ ਗੇੜ 'ਚ ਹੋਰ ਵੀ ਕਈ ਹੈ, ਜੇ ਆਪਾਂ ਜਿਹੜਾ ਹੈਗਾ ਨਾਰਥ ਵੈਸਟ ਦੀ ਗੱਲ ਕਰ ਲਈਏ ਤਾਂ ਉੱਥੋਂ ਹੰਸਰਾਜ ਹੰਸ ਪਿਛਲੀ ਵਾਰੀ ਲੜੇ ਸੀਗੇ ਅਤੇ ਹੁਣ ਉੱਥੋਂ ਹੈਗੇ ਨੇ ਜੋਗਿੰਦਰ ਚੰਦੌਲੀਆ ਜਿਹੜੇ ਬੀ ਜੇ ਪੀ ਦੇ ਨੇ, ਹਨ।
ਜੀ ਹੂੰ
ਔਰ ਹੰਸਰਾਜ ਹੰਸ ਦੀ ਤਾਂ ਹੁਣ ਉਹ ਮੈਨੂੰ ਲੱਗਦਾ ਪੰਜਾਬ 'ਚ ਆ ਕੇ ਪਛਤਾਉਂਦੇ ਹੀ ਹੋਣਗੇ ਜਿਹੜੇ ਹਾਲਾਤ ਨੇ, ਹੈ ਨਾ, ਫਰੀਦਕੋਟ ਤੋਂ ਆ ਗਏ ਨੇ।
ਬਿਲਕੁਲ।
ਔਰ ਜਦੋਂ ਹਾਂ ਕਿਉਂਕਿ ਜਦੋਂ ਉਹ ਗਏ ਆ ਨਾ ਜਲੰਧਰ ਤੋਂ ਹਾਰ ਗਏ, ਤੁਹਾਨੂੰ ਯਾਦ ਹੋਊ akali dal ਦੇ ਵੱਲੋਂ, ਤਾਂ ਉਹ ਦਿੱਲੀ ਜਦੋਂ ਭਾਜਪਾ ਸ਼ਾਮਲ ਹੋ ਕੇ ਗਏ ਆ ਤਾਂ ਉਹਨਾਂ ਨੇ ਜਦੋਂ ਚੋਣ ਜਿੱਤੀ ਆ ਤਾਂ ਤੁਹਾਨੂੰ ਯਾਦ ਹੋਊ, ਉਹ ਕਹਿੰਦੇ ਸੀ ਗੱਲ ਵਿਆਹੁਣੀ ਸੀ ਬਸ ਜਿੱਤਣੀ ਸੀ, ਜਿੱਤ ਲਈ, ਹੈ ਨਾ।
ਇੱਕ ਹਿਸਾਬ ਦਾ ਰੋਜ਼ਾਨਾ ਹੀ ਵਿਰੋਧ ਆ ਉਹਨਾਂ ਦਾ। ਹੂੰ ਇਹ ਬਿਆਨ ਉਹਨਾਂ ਦਾ ਬੜਾ Viral ਵੀ ਹੋਇਆ ਵੀ ਮੈਂ ਤਾਂ ਇੱਕ ਵਾਰ ਐਮਪੀ ਬਣਨਾ।
ਹਾਂ, ਬੜਾ Viral ਹੋਇਆ ਸੀ ਨਾ ਬਈ, ਹਾਂ ਐਮ ਪੀ ਬਣਨਾ ਸੀ ਉਹ ਬਣ ਗਿਆ, ਹੈ ਨਾ। ਅਤੇ ਖੈਰ ਇਹ ਜਿਹੜਾ ਜਦੋਂ ਬੰਦੇ ਨੂੰ ਕੁਰਸੀ ਕਾਰਾਂ ਅਤੇ ਉਹ ਫਿਰ ਬੰਦਾ ਛੱਡਦਾ ਤਾਂ ਨਹੀਂ ਹੈ ਖੈਰ, ਅਤੇ ਉਹ ਪਾਰਟੀ ਕਹਿ ਲਓ ਜਾਂ ਉਹ ਛਡਾ ਦੇਣ ਤਾਂ ਵੱਖਰੀ ਗੱਲ ਹੁੰਦੀ ਹੈ।
ਹੂੰ
ਔਰ ਫਰੀਦਕੋਟ ਵੀ ਹੁਣ ਉਹ ਫਰੀਦਕੋਟ ਤਾਂ ਘਿਰ ਗਏ ਅਸਲ 'ਚ, ਬਹੁਤ ਜ਼ਿਆਦਾ ਵਿਰੋਧ ਹੋ ਰਿਹਾ।
ਹੂੰ ਬਿਲਕੁਲ।
ਮੈਨੂੰ ਤਾਂ ਕੱਲ੍ਹ ਇੱਕ ਜਿਹੜੀ ਉਹਨਾਂ ਦੀ ਲਾਸਟ ਸੀ ਸਪੀਚ, ਉਹ 'ਚ ਤਾਂ ਭਾਵੁਕ ਹੋ ਕੇ ਰੋ ਹੀ ਰਹੇ ਸੀ।
ਹੂੰ
ਖੈਰ ਉਹ ਪਹਿਲਾਂ ਵਿੱਚੋਂ ਇੱਕ ਵਾਰੀ ਗਰਮ ਵੀ ਬੋਲ ਗਏ ਸੀ ਕਿਸਾਨਾਂ ਦੇ ਖਿਲਾਫ, ਉਦੋਂ ਬਾਅਦ 'ਚ ਕਿਸਾਨਾਂ ਨੇ ਉੱਥੇ ਹੋਰ ਫਰੀਦਕੋਟ 'ਚ ਸਖਤ ਕਰਤਾ।
ਜੀ।
ਅਤੇ ਕੱਲ੍ਹ ਤਾਂ ਖੈਰ
ਜਦੋਂ ਪਟਿਆਲਾ 'ਚ ਆਉਣਾ ਹੋਇਆ ਪ੍ਰਧਾਨ ਮੰਤਰੀ, ਉੱਥੇ ਵੀ ਕਿਸਾਨਾਂ ਨੇ ਘਿਰਾਓ ਕੀਤਾ ਤੇ ਉਸੇ ਗਰਮਾਈ ਗੱਲ ਤੇ ਵੀ ਉਹਨਾਂ ਨੂੰ ਘੇਰਿਆ।
ਹਾਂ ਹਾਂ ਚਲੋ ਇਹ ਇਹ ਤਾਂ ਖੈਰ ਹਾਂ ਚੱਲਿਆ ਹੀ ਹੈ ਨਾ ਸਾਰੇ ਹੀ। ਔਰ ਦੋ ਦਿਨ ਦੌਰੇ ਦਾ ਬੜਾ ਡਟਵਾਂ ਕਿਸਾਨਾਂ ਨੇ ਵੀ ਆਪਦਾ ਦਰਜ ਕਰਾ ਗਏ ਉਹ ਵਿਰੋਧ।
ਬਿਲਕੁਲ।
ਜੇ ਪ੍ਰਧਾਨ ਮੰਤਰੀ ਦਾ ਦੌਰਾ ਕਹਿ ਲਓ ਰਿਹਾ ਤਾਂ ਕਿਸਾਨਾਂ ਨੇ ਵੀ ਬੜੇ ਡਟਵੇਂ ਰੂਪ 'ਚ, ਕਿਸਾਨ ਜਥੇਬੰਦੀਆਂ ਨੇ, ਸਾਰੀਆਂ ਜਥੇਬੰਦੀਆਂ ਨੇ, ਸੰਯੁਕਤ ਕਿਸਾਨ ਮੋਰਚੇ ਨੇ, ਭਾਵੇਂ ਉਹ ਨੇੜੇ ਨਹੀਂ ਪਹੁੰਚ ਸਕੇ, ਪਰ ਉਹ ਵਿਰੋਧ ਆਪਦਾ ਦਰਜ ਜ਼ਰੂਰ ਕਰਾ ਗਏ।
ਬਿਲਕੁਲ।
ਜਿਹੜੇ ਉਹ ਉਹਨਾਂ ਦੇ ਮਨ ਦੀ ਸੀਗੇ ਨਾ ਵੀ ਜੇ ਸਾਨੂੰ ਦਿੱਲੀ 'ਚ ਨਹੀਂ ਜਾਣ ਦਿੱਤਾ ਜਾਂ ਦਿੱਲੀ 'ਚ ਸਾਨੂੰ ਇੰਨਾ ਚਿਰ ਰੁਲਣਾ ਪਿਆ, ਤਾਂ ਅਸੀਂ ਇਹ ਉਹਨਾਂ ਦੇ ਮਨ 'ਚ ਸੀ ਵੀ ਅਸੀਂ ਵਿਰੋਧ ਜ਼ਰੂਰ ਭਾਜਪਾ ਨੂੰ ਦਰਜ ਕਰਾਵਾਂਗੇ ਆਪਦਾ, ਔਰ ਉਹ ਅਹਿਸਾਸ ਜ਼ਰੂਰ ਕਰਾਤਾ, ਹੈ ਨਾ। ਤੇ ਹੁਣ ਉੱਥੋਂ ਵਾਲਾ ਤਾਂ ਖੈਰ ਜਿਹੜਾ ਫਰੀਦਕੋਟ 'ਚ ਤਾਂ ਕਾਫੀ ਜਿਹੜੇ ਮੀਡੀਆ 'ਚ ਵੀ ਇਹ ਚਰਚਾ ਹੋਈ ਆ ਵੀ ਖੈਰ ਆਪਾਂ ਵੀ ਇਸ ਗੱਲ ਦੇ ਹੱਕ 'ਚ ਆ ਵੀ ਇੱਕ ਡੈਮੋਕ੍ਰੈਟਿਕ ਢੰਗ ਨਾਲ ਵਿਰੋਧ ਹੋਣਾ ਚਾਹੀਦਾ, ਜਾਂ ਗਾਲੀ ਗਲੋਚ ਜਾਂ ਇਸ ਲੈਵਲ ਤੱਕ ਚਲੇ ਜਾਣਾ ਜਾਂ ਕਿਸੇ ਤਰ੍ਹਾਂ ਦੀ ਲੜਾਈ ਝਗੜੇ ਵਾਲੇ ਮਾਹੌਲ 'ਚ ਚਲੇ ਜਾਣਾ, ਉੱਦਾਂ ਦਾ ਵਿਰੋਧ ਤਾਂ ਨਹੀਂ ਵੀ ਚਾਹੀਦਾ, ਹੈ ਨਾ।
ਜੀ।
ਤੇ ਤੀਸਰੀ ਗੱਲ ਕਰ ਲਈਏ, ਜਿਹੜਾ ਅਨੰਤਨਾਗ ਹੈਗਾ, ਉੱਥੋਂ ਕਨਈਆ ਕੁਮਾਰ ਜਿਹੜੇ ਹੈਗੇ ਨੇ, ਉਹ ਕਿਉਂਕਿ ਵਿਦਿਆਰਥੀ ਜੀਵਨ ਤੋਂ ਹੀ ਉਹ ਤਾਂ ਰਾਜਨੀਤੀ 'ਚ ਉਹਨਾਂ ਦਾ ਬੜਾ ਉਭਾਰ ਹੋਇਆ, ਉਹ ਭਾਜਪਾ ਨੂੰ ਟੱਕਰ ਦੇ ਰਹੇ ਨੇ ਔਰ ਕਾਂਗਰਸ 'ਚ ਰਾਹੁਲ ਗਾਂਧੀ ਨੇ ਉਹਨਾਂ ਨੂੰ ਸ਼ਾਮਲ ਕਰਕੇ ਉੱਥੋਂ ਟਿਕਟ ਦਿੱਤੀ ਆ।
ਜੀ। ਹੂੰ। ਬਿਲਕੁਲ।
ਔਰ ਅੱਜ ਉਹ ਜਦੋਂ ਬੋਲਦੇ ਵੀ ਪਏ ਸੀ VOTING ਦੇ ਦੌਰਾਨ, ਤਾਂ ਉਹਨਾਂ ਨੇ ਕਿਹਾ ਵੀ ਚਾਰ ਸੌ ਪਾਰ ਦਾ ਜਿਹੜਾ ਨਾਅਰਾ ਹੁਣ ਮਤਲਬ ਉਹ ਉਹ ਕਹਿੰਦੇ ਸੀਟਾਂ ਵਾਲਾ ਨਹੀਂ ਰਿਹਾ ਹੁਣ, ਇਹ ਇਹ ਭਾਜਪਾ ਦਾ ਨਾਅਰਾ ਰਹਿ ਗਿਆ ਵੀ ਚਾਰ ਸੌ ਜੇ ਆਉਂਦੇ ਆ ਤਾਂ ਡੀਜ਼ਲ ਜਾਂ ਪੈਟਰੋਲ ਦੇ ਰੇਟ ਜ਼ਰੂਰ ਚਾਰ ਸੌ ਤੋਂ ਪਾਰ ਕਰ ਦੇਣਗੇ ਤੇਲ ਦੇ, ਹਨ।
ਹੂੰ। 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 ਜੀ।
ਅਤੇ ਉਹਦੇ ਨਾਲ ਹੀ ਜੇ ਕਰਨਾਲ 'ਚ ਜਿੱਥੋਂ ਮਨੋਹਰ ਲਾਲ ਖੱਟਰ ਜਿਹੜੇ ਸਾਬਕਾ ਮੁੱਖ ਮੰਤਰੀ ਨੇ ਉਹ ਚੋਣ ਲੜ ਰਹੇ ਸੀ, ਉੱਥੋਂ ਉੱਥੇ ਵੀ ਕਾਫੀ ਜਿਹੜੀ VOTING ਚੱਲ ਰਹੀ ਸੀ ਪ੍ਰਤੀਸ਼ਤਤਾ।
ਹੂੰ। ਜੀ।
ਜਦੋਂ ਇੱਕ ਕੁ ਵਜੇ ਦੇ ਕਰੀਬ ਅੰਕੜੇ ਆਏ ਆ, ਉਦੋਂ ਕਈ ਥਾਵਾਂ 'ਤੇ ਚੌਂਤੀ ਸੀ, ਵੱਧ ਤੋਂ ਵੱਧ ਜਿਹੜੀ ਹੈ ਉਨਤਾਲੀ ਪ੍ਰਤੀਸ਼ਤ ਹੋ ਚੁੱਕੀ ਸੀ। ਮੈਨੂੰ ਲੱਗਦਾ ਵੀ ਇਹਨਾਂ ਸਟੇਟਾਂ 'ਚ ਜਿਹੜੀ ਵੋਟ ਪ੍ਰਤੀਸ਼ਤਤਾ ਠੀਕ ਰਹੂਗੀ, ਭਾਵੇਂ ਗਰਮੀ ਅੱਜ ਬਹੁਤ ਜ਼ਿਆਦਾ, ਪਰ ਠੀਕ ਰਹੂਗੀ ਜਿਸ ਹਿਸਾਬ ਨਾਲ ਜੇ ਆਪਾਂ ਦੇਖੀਏ ਤਾਂ ਇੱਕ ਵਜੇ ਤੱਕ ਜਿਹੜੀ ਵੋਟ ਪ੍ਰਤੀਸ਼ਤ ਸੀਗੀ ਪ੍ਰਤੀਸ਼ਤਤਾ।
ਹੂੰ। ਹੂੰ।
ਅਤੇ ਬਾਕੀ ਆਪਾਂ ਮੇਰੇ ਖਿਆਲ 'ਚ ਇੰਨਾ ਕੁ ਹਜੇ ਤੱਕ ਤਾਂ ਜ਼ਿਕਰ ਕਰ ਸਕਦੇ ਹਾਂ, ਬਹੁਤੀ ਡਿਟੇਲ 'ਚ ਜਿਹੜਾ ਜਾਂ ਕਿਸ ਤਰ੍ਹਾਂ ਦੇ ਜਿਹੜੇ ਹੈਗੇ ਨੇ ਹਾਂ ਰੁਝਾਨ ਆਉਂਦੇ ਆ ਜਾਂ ਕਿਸ ਤਰ੍ਹਾਂ ਦੀ ਮਾਹਰਾਂ ਦੀ ਆਉਂਦੀ ਆ, ਵਿਚਾਰ ਆਉਂਦੇ ਆ VOTING ਤੋਂ ਬਾਅਦ, ਹਨ, ਉਹ ਉਹ ਆਪਾਂ ਅਗਲੇ ਜਿਹੜਾ ਮਿਲਣੀ ਆ ਉਹ 'ਚ ਕਰ ਸਕਦੇ ਹਾਂ ਜੀ।
ਜੀ। ਰੁਝਾਨ ਆਉਂਦੇ ਕਿਸ ਤਰ੍ਹਾਂ ਦਾ। ਜੀ। ਹੂੰ। ਜੀ। ਅੱਗੇ ਗੱਲ ਕਰ ਲੈਂਦੇ ਹਾਂ, ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਭੁਲੱਥ ਹਲਕੇ 'ਚ ਗਏ ਨੇ, ਉੱਥੇ ਉਹਨਾਂ ਦੀ ਬੜੀ ਚਰਚਾ ਹੋ ਰਹੀ ਵੀ ਸੁਖਪਾਲ ਖਹਿੜੇ ਨੂੰ ਘੇਰਦੇ ਹੋਏ ਨਜ਼ਰ ਆ ਰਹੇ ਉਹਦੇ ਬਿਆਨਾਂ ਨੂੰ।
ਦੇਖੋ, ਜਿਹੜਾ ਹੈਗਾ ਸੁਖਪਾਲ ਖਹਿਰਾ ਤੇ ਭਗਵੰਤ ਮਾਨ ਦੀ ਤਾਂ ਸਰੀਕੇਬਾਜ਼ੀ ਆ election 'ਚ ਬਹੁਤ ਜ਼ਿਆਦਾ ਚਰਚਾ 'ਚ ਰਹੀ ਹੈ।
ਹੂੰ। ਬਿਲਕੁਲ।
ਅਤੇ ਔਰ ਜੇ ਦੇਖਿਆ ਜਾਵੇ ਤਾਂ ਖਹਿਰਾ ਸਾਹਿਬ ਭਗਵੰਤ ਮਾਨ ਨੂੰ ਘੇਰਨ ਲਈ ਗਏ ਆ ਨਾ, ਤਾਂ ਉਹ ਆਪ ਹੀ ਕਹਿੰਦੇ ਆ ਵੀ ਮੈਂ ਤਾਂ ਉਹਦੇ ਕਰਕੇ ਸੰਗਰੂਰ ਹਲਕੇ 'ਚੋਂ ਆ ਕੇ ਚੋਣ ਲੜ ਰਿਹਾ ਜਾਂ ਭਗਵੰਤ ਮਾਨ ਨੂੰ ਹਰਾਉਣ ਲਈ ਜਾਂ ਭਗਵੰਤ ਮਾਨ ਨੂੰ ਚੈਲੰਜ ਕਰਨ ਲਈ, ਕਿਉਂਕਿ ਉਹ ਕਹਿੰਦਾ ਮੇਰੇ 'ਤੇ ਇਹਨੇ ਪਰਚੇ ਦਵਾਏ ਆ ਝੂਠੇ ਜਾਂ ਨਜਾਇਜ਼ ਪਰਚੇ, ਉਹਦਾ ਕਰਕੇ ਮੈਂ ਇੱਥੋਂ election ਲੜ ਰਿਹਾ, ਜਾਂ ਕਾਂਗਰਸ ਨੇ ਕਹਿੰਦਾ ਮੈਨੂੰ ਉਤਾਰਿਆ ਹੀ ਤਾਂ ਆ ਹਾਈ ਕਮਾਨ ਨੇ ਇੱਥੋਂ, ਹੈ ਨਾ, ਵੀ ਭਗਵੰਤ ਮਾਨ ਨੂੰ ਠੋਕਵਾਂ ਜਵਾਬ ਦਿੱਤਾ ਜਾ ਸਕੇ, ਹੈ ਨਾ।
ਹੂੰ। ਹੂੰ।
ਅਤੇ ਕੱਲ੍ਹ ਖੈਰ ਭਗਵੰਤ ਮਾਨ ਜਿਹੜੇ ਰੋਡ ਸ਼ੋਅ ਕਰਦੇ ਪਏ ਅੱਜ ਕੱਲ੍ਹ ਮਾਲਵੇ 'ਚ, ਉਹਨਾਂ ਨੇ ਕਾਫੀ ਜੇ ਦੇਖਿਆ ਜਾਵੇ ਤਾਂ ਲੁਧਿਆਣੇ 'ਚ ਹੀ ਉਹ ਪੰਜ ਚੱਕਰ ਤਾਂ ਲਾ ਗਏ ਆ, ਹੈ ਨਾ।
ਜੀ। ਬਿਲਕੁਲ।
ਔਰ ਹੁਸ਼ਿਆਰਪੁਰ 'ਚ ਪੈਂਦਾ ਇਹ ਭੁਲੱਥ ਹਲਕਾ, ਉੱਥੋਂ ਹੈਗੇ ਨੇ ਹਰਸਿਮਰਨ ਸਿੰਘ ਹੈਗੇ ਇਹਦੇ ਘੁੰਮਣ ਸ਼ਾਇਦ ਜਿਹੜੇ ਉਮੀਦਵਾਰ ਨੇ ਉਹੀ ਨੇ, ਹਾਂ।
ਹੂੰ। ਹੂੰ। ਜੀ।
ਅਤੇ ਉਹਨਾਂ ਦੇ ਹੱਕ 'ਚ ਸੀਗਾ ਉੱਥੇ ਭੁਲੱਥ 'ਚ ਚੋਣ ਪ੍ਰਚਾਰ, ਰੋਡ ਸ਼ੋਅ ਕਹਿ ਲਓ, ਹੈ ਨਾ, ਅਤੇ ਰੈਲੀ ਵੀ, ਸ਼ਾਇਦ ਰੈਲੀ, ਹਾਂ ਰੈਲੀ ਸੀ ਉੱਥੇ।
ਹੂੰ ਜੀ।
ਅਤੇ ਉੱਥੇ ਭਗਵੰਤ ਮਾਨ ਨੇ, ਖੈਰ ਉਹਨੂੰ ਹਰ ਥਾਂ 'ਤੇ ਹੀ ਖਹਿਰੇ ਨੂੰ ਤਾਂ ਲੈਂਦੇ ਆ ਉਹ ਕਰੜੇ ਹੱਥੀਂ, ਹੈ ਨਾ।
ਹੂੰ ਬਿਲਕੁਲ।
ਉੱਥੇ ਉਹਨਾਂ ਨੇ ਉਹ ਕਿਹਾ ਵੀ ਜਿਹੜਾ ਖਹਿਰੇ ਦਾ, ਪਹਿਲਾਂ ਤਾਂ ਉਹਨਾਂ ਨੇ ਇਸ ਗੱਲ ਦਾ ਹੀ ਕਿਹਾ ਵੀ ਪਤਾ ਹੀ ਨਹੀਂ ਉਹ ਕਿੰਨੀਆਂ ਪਾਰਟੀਆਂ ਬਦਲ ਗਿਆ, ਵੀ ਸ਼ਾਇਦ ਉਹਨਾਂ ਨੂੰ ਨਾ ਯਾਦ ਹੋਵੇ, ਹੈ ਨਾ।
ਹੂੰ ਹੂੰ
ਅਤੇ ਫਿਰ ਜਿਹੜੀ ਆ ਇਹ ਗੱਲ ਕਹੀ ਵੀ ਜਿਹੜੀ ਇੱਕ ਚਿੱਠੀ ਕੱਢ ਲਿਆਏ ਉਹਦੀ, ਵੀ ਉਹਨੇ ਚਿੱਠੀ ਲਿਖ ਕੇ ਕਿਹਾ ਸੀਗਾ ਵੀ ਮੈਂ ਜਿਹੜੇ ਆਪਦੀਆਂ ਮੋਟਰਾਂ ਦੇ ਬਿੱਲਾਂ ਦੀ ਸਬਸਿਡੀ ਜਿਹੜੀ ਮਿਲੀ ਹੋਈ ਆ ਕਿਸਾਨਾਂ ਨੂੰ, ਕਿਉਂਕਿ ਇਹ ਨਾ ਕੈਪਟਨ ਸਰਕਾਰ ਵੇਲੇ ਦੀ ਗੱਲ ਆ, ਉਦੋਂ ਉਹਨਾਂ ਨੇ ਕਿਹਾ ਸੀ ਵੀ ਕਈ ਕਿਸਾਨਾਂ ਨੇ ਜਾਂ ਕਿਸਾਨ ਲੀਡਰਾਂ ਨੇ ਕਿਹਾ ਸੀ ਵੀ ਅਸੀਂ ਆਪਦੀਆਂ ਮੋਟਰਾਂ ਦੇ ਬਿੱਲ ਦੇਣੇ ਚਾਹੁੰਦੇ ਹਾਂ, ਕਿਉਂਕਿ ਬਿਜਲੀ ਬੋਰਡ ਵੈਸੇ ਵੀ ਨਾ ਜਿਹੜੀਆਂ ਸਬਸਿਡੀਆਂ ਕਹਿ ਲਓ ਜਾਂ ਕਈ ਸਹੂਲਤਾਂ ਰਿਆਇਤਾਂ ਕਹਿ ਲਓ ਇਸ ਲੈਵਲ ਦੀਆਂ ਵੀ ਜਿਨ੍ਹਾਂ ਨੇ ਵੱਖ-ਵੱਖ ਜਿਹੜੇ ਵਿਭਾਗ ਨੇ ਉਹਨਾਂ ਨੂੰ ਆਰਥਿਕ ਤੌਰ 'ਤੇ ਮਾਰ ਹੀ ਦਿੱਤਾ, ਹੈ ਨਾ।
ਜੀ। ਹੂੰ ਜੀ। ਜੀ। ਹੂੰ ਬਿਲਕੁਲ
ਜੇ ਬਿਜਲੀ ਬੋਰਡ ਦਾ ਵੀ ਕਹਿ ਲਈਏ ਤਾਂ ਦਿਵਾਲਾ ਨਿਕਲਣ ਵਾਲੀ ਗੱਲ ਹੈ, ਹੈ ਨਾ।
ਸਹੀ ਗੱਲ
ਅਤੇ ਉਦੋਂ ਇਹ ਜਦੋਂ ਬਿਜਲੀ ਬੋਰਡ ਦੇ ਘਾਟੇ ਦੀ ਗੱਲ ਹੋਈ ਸੀ ਜਾਂ ਹੋਰ ਹੋਈ ਸੀ, ਤਾਂ ਉਦੋਂ ਇਹਨਾਂ ਨੇ ਕਈਆਂ ਲੀਡਰਾਂ ਨੇ ਲਿਖ ਕੇ ਕਿਹਾ ਸੀ ਵੀ ਅਸੀਂ ਜਿਹੜੇ ਆਪਦੀ ਮੋਟਰਾਂ ਦੇ ਬਿਜਲੀ ਦੇ ਜਿਹੜੇ ਬਿੱਲ ਨੇ ਉਹ ਅਸੀਂ ਦੇਵਾਂਗੇ, ਜਿਹਦੇ 'ਚ ਸੁਖਪਾਲ ਖਹਿਰਾ ਵੀ ਸ਼ਾਮਲ ਸੀ।
ਜੀ।
ਅਤੇ ਉਹ ਚਿੱਠੀ ਕੱਢ ਕੇ ਭਗਵੰਤ ਮਾਨ ਨੇ ਕਿਹਾ ਵੀ ਤੁਸੀਂ ਉਹ ਬਿੱਲ ਦਿੱਤੇ ਤਾਂ ਹੈ ਨਹੀਂ, ਹੈ ਨਾ।
ਹੂੰ
ਅਤੇ ਖੈਰ ਮੈਂ ਤਾਂ ਇਹ ਵੀ ਕਹੂੰਗਾ ਵੀ ਜੇ ਕਿਹਾ ਸੀ ਤਾਂ ਹੁਣ ਖਹਿਰਾ ਸਾਹਿਬ ਨੂੰ ਦੇ ਦੇਣੇ ਚਾਹੀਦੇ ਆ ਪਹਿਲਾਂ, ਹੈ ਨਾ।
ਬਿਲਕੁਲ
ਔਰ ਹੋਰ ਵੀ ਚਲੋ ਤੁਹਾਨੂੰ ਪਤਾ ਵੀ ਵਿਅੰਗ ਤਾਂ ਕਰ ਹੀ ਲੈਂਦੇ ਆ ਆਪਣੇ ਮੁੱਖ ਮੰਤਰੀ ਸਾਹਿਬ, ਹੈ ਨਾ, ਕਈ ਤਰ੍ਹਾਂ ਦੇ ਉਹਨਾਂ ਨੇ ਕਈ ਤਰ੍ਹਾਂ ਉਸ ਹਲਕੇ 'ਚ ਜਾ ਕੇ, ਖਹਿਰੇ ਦੇ ਹਲਕੇ 'ਚ, ਚਲੋ ਖਹਿਰਾ ਤਾਂ ਸੁਖਪਾਲ ਖਹਿਰਾ ਤਾਂ ਨਿੱਤ ਹੀ ਉਹਨਾਂ ਦੇ ਹਲਕੇ 'ਚ ਵਿਚਰਦੇ ਹਨ, ਉਹ ਤਾਂ ਹਰ ਰੋਜ਼ ਹੀ ਕਰਦੇ ਆ, ਪਰ ਜਿਹੜਾ ਕਹਿ ਲਓ ਵੀ ਉਹ ਬਦਲਾ ਲੈ ਲਿਆ ਉਹਨਾਂ ਨੇ ਵੀ, ਮੁੱਖ ਮੰਤਰੀ ਨੇ ਵੀ ਜਾ ਕੇ ਉੱਥੇ ਉਹਨਾਂ ਨੇ ਕਾਫੀ ਜਿਹੜੇ ਆ ਉਸ ਰੈਲੀ 'ਚ ਜਿਹੜੇ ਵਿਅੰਗਮਈ ਵੀ ਕਹਿ ਲਓ, ਸਖਤ ਵੀ ਟਿੱਪਣੀਆਂ ਕੀਤੀਆਂ, ਹੈ ਨਾ, ਉਹਨੂੰ ਉਹਦੇ ਹਲਕੇ 'ਚ ਜਾ ਕੇ ਸੁਖਪਾਲ ਖਹਿਰੇ ਦੇ ਘੇਰਿਆ ਜੀ।
ਬਿਲਕੁਲ। ਹੂੰ ਹੂੰ ਬਿਲਕੁਲ। ਹੂੰ ਜੀ। ਅੱਗੇ ਜੇ ਆਪਾਂ ਚੋਣਾਂ ਤੋਂ ਹਟ ਕੇ ਥੋੜ੍ਹੀ ਗੱਲ ਕਰੀਏ ਤਾਂ ਹੇਮਕੁੰਟ ਸਾਹਿਬ ਵਾਸਤੇ ਯਾਤਰਾ ਸ਼ੁਰੂ ਹੋ ਚੁੱਕੀ ਅੱਜ, ਤਾਂ ਕਿਵੇਂ ਦੇ ਪ੍ਰਬੰਧ ਨੇ?
ਧਾਰਮਿਕ ਯਾਤਰਾ ਹੇਮਕੁੰਟ ਸਾਹਿਬ ਦੀ, ਜਿੱਥੇ ਜਿਹੜਾ ਕਿ ਦਸ਼ਮੇਸ਼ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਨਾਲ ਜੁੜਿਆ ਹੋਇਆ ਸਥਾਨ ਆ, ਔਰ ਜਿਹੜਾ ਉਹਨਾਂ ਦੀ ਸਵੈ ਜੀਵਨੀ ਕਹਿ ਲਓ, ਉਹ 'ਚ ਮਹਾਰਾਜ ਨੇ ਉਸ ਸਥਾਨ ਦਾ ਜ਼ਿਕਰ ਕੀਤਾ।
ਜੀ।
ਔਰ ਇਹ ਵੀ ਹੈ ਵੀ ਉਹਨਾਂ ਦੇ ਪਹਿਲੇ ਜਿਹੜੇ ਹੈਗੇ ਆ ਜੀਵਨ, ਜਦੋਂ ਉਹਨਾਂ ਨੇ ਉੱਥੇ ਭਗਤੀ ਕੀਤੀ ਹੈ ਦਸ਼ਮੇਸ਼ ਪਾਤਸ਼ਾਹ ਜੀ ਨੇ, ਉਹ ਸਥਾਨ ਹੈ।
ਹੂੰ
ਉੱਥੇ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਹਰ ਸਾਲ ਜਾਂਦੀਆਂ, ਕਿਉਂਕਿ ਦਸ਼ਮੇਸ਼ ਪਾਤਸ਼ਾਹ ਜੀ ਦੇ ਜਿਹੜੇ ਵੱਡੇ ਪੁਰਬ ਆ, ਚਾਹੇ ਅਨੰਦਪੁਰ ਸਾਹਿਬ ਹੁੰਦੇ ਆ ਜਾਂ ਕਿਤੇ ਵੀ ਸੰਗਤਾਂ ਦਾ ਵੱਡੀ ਗਿਣਤੀ ਜਾਂਦੀਆਂ, ਜਾਂ ਉਹਨਾਂ ਦੇ ਜਿਹੜਾ ਅਵਤਾਰ ਦਿਹਾੜਾ ਪਟਨਾ ਸਾਹਿਬ ਮਨਾਇਆ ਜਾਂਦਾ ਬੜੀ ਵੱਡੀ ਪੰਜਾਬ ਤੋਂ ਬਾਹਰ, ਉੱਥੇ ਬਹੁਤ ਵੱਡੇ ਸਮਾਗਮ ਹੁੰਦੇ ਆ, ਹੈ ਨਾ।
ਜੀ। ਹੂੰ ਜੀ।
ਜਾਂ ਤਖਤ ਸ੍ਰੀ ਹਜ਼ੂਰ ਸਾਹਿਬ ਆ ਜਿਹੜੇ ਪੰਜਾਬ ਤੋਂ ਬਾਹਰ ਦੋ ਤਖਤਾਂ ਦੀ ਗੱਲ ਕਰ ਲਈਏ ਤਾਂ ਉੱਥੇ ਵੀ ਬਹੁਤ ਵੱਡੀ ਗਿਣਤੀ ਸੰਗਤਾਂ ਹਾਜ਼ਰੀ ਭਰਦੀਆਂ।
ਹੂੰ ਜੀ।
ਉੱਥੇ ਵੀ ਰੂਟੀਨ 'ਚ ਖਾਸ ਕਰ ਆਹ ਛੁੱਟੀਆਂ ਦੇ ਦਿਨਾਂ 'ਚ ਜੂਨ 'ਚ ਬਹੁਤ ਸਾਰੀ ਸੰਗਤ ਪੰਜਾਬ ਤੋਂ ਜਾਂਦੀ ਆ।
ਬਿਲਕੁਲ।
ਔਰ ਹੇਮਕੁੰਟ ਸਾਹਿਬ ਵੀ ਜਿਹੜਾ ਸਥਾਨ ਆ, ਭਾਵੇਂ ਉੱਥੇ ਬਹੁਤ ਜ਼ਿਆਦਾ ਠੰਡ ਆ ਜਾਂ ਠੰਡਾ ਏਰੀਆ, ਪਰ ਉੱਥੇ ਵੀ ਬਹੁਤ ਵੱਡੀ ਗਿਣਤੀ 'ਚ ਸੰਗਤਾਂ ਹਰ ਸਾਲ ਜਾਂਦੀਆਂ।
ਹੂੰ
ਔਰ ਵੱਡੀ ਗੱਲ ਹੈ ਕਿ ਜਿਹੜੀ ਭਾਰਤੀ ਫੌਜ ਆ, ਆਰਮੀ ਆ, ਉਹ ਰਸਤੇ ਨੂੰ ਸਾਫ਼ ਕਰਨ ਲਈ ਕਾਫੀ ਸਮਾਂ ਪਹਿਲਾਂ ਲੱਗ ਜਾਂਦੇ ਹਾਂ।
ਬਿਲਕੁਲ, ਕਈ ਆਪਾਂ ਕਾਫੀ ਸਮੇਂ ਤੋਂ ਪਹਿਲਾਂ ਆਪਾਂ ਦੇਖ ਰਹੇ ਹਾਂ ਵੀਡੀਓਜ਼ ਵੀ, ਫੌਜੀ ਵੀਰ ਆਪਣੇ ਲੱਗੇ ਹੋਏ ਨੇ।
ਅਸੀਂ ਵੀਡੀਓ ਦੇਖਦੇ ਹਾਂ ਕਿ ਜਿਹੜੇ ਫੌਜੀ ਨੇ ਉਹ ਬੜੀ ਮਿਹਨਤ ਕਰਕੇ ਬਰਫ਼ ਉਸ ਰਸਤੇ 'ਚੋਂ ਹਟਾਉਂਦੇ ਆ, ਉਸ ਰਸਤਾ ਸਾਫ਼ ਕਰਦੇ ਆ ਜਿੱਥੋਂ ਸੰਗਤਾਂ ਨੇ ਜਾਣਾ।
ਬਿਲਕੁਲ। ਹੂੰ
ਔਰ ਜੇ ਪ੍ਰਬੰਧਾਂ ਦੀ ਗੱਲ ਕਰ ਲਈਏ ਤਾਂ ਪ੍ਰਬੰਧ ਤਾਂ ਤੁਹਾਨੂੰ ਪਤਾ ਵੀ ਸਿੱਖ ਸੰਗਤਾਂ ਲਈ ਪ੍ਰਬੰਧ ਤਾਂ ਜਿਹੜੇ ਬੜੀ ਵੱਡੀ ਪੱਧਰ 'ਤੇ ਹਰ ਥਾਂ 'ਤੇ ਹੁੰਦੇ ਹੀ ਆ, ਹੈ ਨਾ, ਜਿੱਥੇ ਵੀ ਗੁਰੂ ਘਰਾਂ ਦੇ ਪ੍ਰਬੰਧਕ ਹੈ, ਕਿਉਂਕਿ ਸਾਨੂੰ ਗੁਰੂ ਸਾਹਿਬਾਨਾਂ ਨੇ ਜਿਹੜਾ ਲੰਗਰ ਪ੍ਰਸ਼ਾਦਾ ਜਾਂ ਹੋਰ ਉਹ ਪ੍ਰਬੰਧ ਤਾਂ ਜਾਂ ਰਿਹਾਇਸ਼ ਦੇ ਪ੍ਰਬੰਧ ਆ, ਉਹ ਤਾਂ ਵੱਡੀ ਪੱਧਰ 'ਤੇ ਹਰ ਸਾਲ ਹੁੰਦੇ ਹੀ ਆ।
ਹੂੰ ਹੂੰ ਜੀ
ਔਰ ਇਹ ਯਾਤਰਾ ਜਿਹੜੀ ਅੱਜ ਤੋਂ ਸ਼ੁਰੂਆਤ ਹੋਈ ਹੈ, ਔਰ ਇਹਦੀ ਸਿੱਖ ਸੰਗਤਾਂ ਨੂੰ ਇੱਕ ਆਪਾਂ ਸੁਨੇਹਾ ਵੀ ਦੇ ਦਿੰਦੇ ਹਾਂ ਵੀ ਅੱਜ ਤੋਂ ਇਹ ਯਾਤਰਾ ਸ਼ੁਰੂ ਹੋ ਗਈ ਹੈ, ਦੱਸ ਵੀ ਦਿੰਦੇ ਹਾਂ। ਔਰ ਉਹਦੇ ਨਾਲ ਨਾਲ ਜਿਹੜੇ ਬਹੁਤ ਸਾਰੀਆਂ ਸੰਗਤਾਂ ਇਸ ਸਥਾਨ 'ਤੇ ਜਾਣਾ ਚਾਹੁੰਦੀਆਂ, ਉਹਨਾਂ ਨੂੰ ਵੀ ਇਹ ਦੱਸ ਦਿੰਦੇ ਹਾਂ ਕਿ ਜਿਹੜੇ ਪ੍ਰਬੰਧ ਵੀ ਨੇ, ਹੈ ਨਾ, ਆਪਾਂ ਦੇਖ ਰਹੇ ਸੀ ਉਹ ਪ੍ਰਬੰਧ ਸੰਗਤਾਂ ਲਈ ਹੋ ਚੁੱਕੇ ਆ।
ਜੀ
ਔਰ ਇਹ ਯਾਤਰਾ 'ਚ ਜਿਹੜੀਆਂ ਵੀ ਸੰਗਤਾਂ ਜਾਣਾ ਚਾਹੁੰਦੀਆਂ, ਖਾਸ ਕਰ ਪੰਜਾਬ ਤੋਂ ਜਾਂ ਹੋਰ ਦੇਸ਼ ਵਿਦੇਸ਼ ਤੋਂ ਵੀ ਆਉਂਦੀਆਂ, ਬਹੁਤ ਸਾਰੀਆਂ ਸੰਗਤਾਂ ਆਉਂਦੀਆਂ ਹੁੰਦੀਆਂ, ਜਿੱਥੇ ਜਿੱਥੇ ਵੀ ਜਿਹੜੇ ਦਰਸ਼ਕ ਸਾਡੇ ਨਾਲ ਜੁੜਦੇ ਆ ਜਾਂ ਸਿੱਖ ਭਾਵਨਾ ਨਾਲ ਜਿਹੜੇ ਰੱਖਦੇ ਨੇ, ਸਿੱਖ ਸਿੱਖੀ ਨਾਲ ਜੁੜੇ ਹੋਏ ਨੇ, ਉਹਨਾਂ ਲਈ ਇਹ ਦੱਸ ਦੇਣਾ ਜ਼ਰੂਰੀ ਹੈ ਕਿ ਵੀ ਅੱਜ ਤੋਂ ਹੇਮਕੁੰਟ ਸਾਹਿਬ ਦੀ ਜਿਹੜੀ ਆ ਯਾਤਰਾ, ਪਵਿੱਤਰ ਯਾਤਰਾ ਕਹਿ ਲਓ, ਸ਼ੁਰੂ ਹੋ ਚੁੱਕੀ ਹੈ ਜੀ।
ਜੀ ਜੀ ਹੂੰ ਤਾਂ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਸਰਦਾਰ ਜੋਗਿੰਦਰ ਸਿੰਘ ਜੀ, ਜਿਨ੍ਹਾਂ ਨਾਲ ਅਸੀਂ ਸਿਆਸਤ ਦੇ ਵੱਖ-ਵੱਖ ਮੁੱਦਿਆਂ ਤੇ ਚਰਚਾ ਕੀਤੀ ਹੈ। ਜੇਕਰ ਤੁਹਾਨੂੰ ਸਾਡੀ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ, ਧੰਨਵਾਦ।